ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਸਟੇਟਮੈਂਟ ਦੇਖੀ ਹੋਣੀ ਪਿਛਲੇ 2 ਦਿਨ ਪਹਿਲਾਂ, ਉਸ ਨੂੰ ਲੈ ਕੇ ਬਹੁਤ ਸਾਰਾ ਰੋਲਾ ਪੈ ਗਿਆ। ਕਾਂਗਰਸ ਨੇ ਬਹੁਤ ਸਾਰੀ ਆਵਾਜ਼ ਚੁੱਕੀ, ਉਹ ਡਾਕਟਰ ਮਨਮੋਹਨ ਸਿੰਘ ਹੋਰਾਂ ਦਾ ਉਹਨਾਂ ਨੇ ਜ਼ਿਕਰ ਕਰ ਦਿੱਤਾ ਔਰ ਇਹ ਕਹਿ ਦਿੱਤਾ ਕਿ ਇਹ ਇੱਕ ਕਲਾਸ ਨੂੰ ਜਿਹੜਾ ਵਾ ਸਾਰੀ ਸੰਪਤੀ ਇਕੱਠੀ ਕਰਕੇ ਦੇਣਾ ਚਾਹੁੰਦੇ ਸੀ।
ਪੰਕਜ, ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਉਹ ਸਰਦਾਰ ਪ੍ਰਧਾਨ ਮੰਤਰੀ ਜਿਹਨੇ ਪੂਰੀ ਦੁਨੀਆ ਦੇ ਵਿੱਚ ਜਿਹਦਾ ਲੋਹਾ ਸੀ, ਜਿਹਦਾ ਲੋਹਾ ਓਬਾਮਾ ਵਰਗੇ ਵੀ ਉਹਨਾਂ ਤੋਂ ਸਲਾਹ ਲੈਂਦੇ ਸੀ, ਐਸਾ ਵੱਡਾ ਅਰਥ ਸ਼ਾਸਤਰੀ ਸੀਗਾ। ਸੋ ਉਹਨਾਂ ਬਾਰੇ ਇਹ ਗੱਲ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਬਾਇਸ ਸੀਗਾ, ਕਿਸੇ ਨੂੰ ਫਾਇਦਾ ਪਹੁੰਚਾਉਣਾ ਚਾਹੁੰਦਾ ਸੀ, ਮੈਨੂੰ ਲੱਗਦਾ ਕਿ ਬੁਖਲਾਹਟ ਹੈ ਇਹ। ਮੈਨੂੰ ਲੱਗਦਾ ਕੋਈ ਗੱਲ ਮੋਦੀ ਸਾਹਿਬ ਦੀ ਹਰ ਗੱਲ ਲੋਕ ਮੰਨ ਲੈਣਗੇ, ਜੁਮਲਾ ਇੱਧਰ ਉੱਧਰ, ਲੇਕਿਨ ਇਹ ਗੱਲ ਕੋਈ ਨਹੀਂ ਮੰਨੇਗਾ। ਦੂਸਰੀ, ਇਹ ਸਰਦਾਰਾਂ ਦੇ ਵਾਸਤੇ ਹੋਰ ਖਤਰਨਾਕ ਗੱਲ ਹੈ। ਅੱਜ ਸਰਦਾਰ ਇੱਕ ਦੇਸ਼ ਦਾ ਸਾਡਾ ਪ੍ਰਧਾਨ ਮੰਤਰੀ ਸੀ, ਸਾਨੂੰ ਬੜਾ ਮਾਣ ਹੈ ਕਿ ਸਾਡਾ ਪੱਗ ਵਾਲਾ ਸਰਦਾਰ ਦੇਸ਼ ਦਾ ਪ੍ਰਧਾਨ ਮੰਤਰੀ ਪਹਿਲਾ, ਇਹ ਬੜੀ ਫਖਰ ਦੀ ਗੱਲ ਸੀ ਔਰ 10 ਸਾਲ ਰਿਹਾ। ਤੁਸੀਂ ਸਰਦਾਰ ਤੇ ਇਹ ਇਲਜ਼ਾਮ ਲਾਓਗੇ ਕਿ ਸਰਦਾਰ ਬਾਇਸ ਹੈ ਕਿ ਉਹਨੇ ਮੁਸਲਮਾਨ, ਉਹਨੇ ਦਲਿਤ, ਉਹਨਾਂ ਨੇ ਪਛੜਿਆਂ ਦੀ ਗੱਲ ਕੀਤੀ ਜਾਂ ਕਿਸੇ ਹੋਰ ਦੀ ਗੱਲ ਕੀਤੀ, ਇਹ ਕੰਮ ਨਾ ਕਰੋ ਯਾਰ, ਇਹ ਅੱਗ ਨਾਲ ਨਾ ਖੇਲੋ। ਤੁਸੀਂ ਦੇਸ਼ ਨੂੰ ਤੋੜਨ ਦੀ ਗੱਲ ਕਰ ਰਹੇ ਹੋ। ਡਾਕਟਰ ਮਨਮੋਹਨ ਸਿੰਘ ਨੇ ਇਸ ਦੇਸ਼ ਨੂੰ ਜੋੜਨ ਦੀ ਗੱਲ ਕੀਤੀ ਸੀ ਔਰ ਪੰਜਾਬ ਦੇ ਸਰਦਾਰ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ, ਕਿਉਂਕਿ ਤੁਸੀਂ ਪੱਗ ਨੂੰ ਡਿਲੂਟ ਕਰਨ ਲੱਗੇ ਹੋਏ ਹੋ। ਪੱਗ ਦੇ ਬਾਰੇ ਤੁਸੀਂ ਇਹ ਵਿਚਾਰ ਪੈਦਾ ਕਰਤਾ ਕਿ ਪੱਗ ਵਾਲੇ ਖਾਲਿਸਤਾਨੀ ਹੈ। ਤੁਸੀਂ ਦੇਖਿਆ ਹੋਣਾ ਕਲਕੱਤੇ ਦੇ ਵਿੱਚ ਦੋ ਅੰਦੋਲਨਕਾਰੀਆਂ ਲੜਕੀਆਂ ਨੇ ਆਈਪੀਐਸ ਅਧਿਕਾਰੀ ਨੂੰ ਇਹ ਕਿਹਾ ਕਿ ਤੂੰ ਖਾਲਿਸਤਾਨੀ ਹੈ। ਅੱਜ ਸਾਨੂੰ ਉਗਰਵਾਦੀ, ਖਾਲਿਸਤਾਨੀ ਕਿਹਾ ਜਾ ਰਿਹਾ ਹੈ ਔਰ ਅਸੀਂ ਤਾਂ ਤੁਹਾਡੇ ਤੇ ਗਿਲਾ ਕਰਦੇ ਹਾਂ ਕਿ ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਕੋਈ ਪੱਗ ਵਾਲਾ ਵਿਅਕਤੀ ਨਹੀਂ ਹੈ ਪੰਜਾਬ ਦਾ, ਤੇ ਤੁਸੀਂ ਉਲਟਾ ਇਹ ਕਹੋਗੇ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਮਨਮੋਹਨ ਸਿੰਘ, ਤੁਸੀਂ ਉਹਨਾਂ ਤੇ ਇਲਜ਼ਾਮਾਤ ਕੀ ਸਿੱਧ ਕਰਨਾ ਚਾਹੁੰਦੇ ਹੋ? ਕਿਸਾਨ ਬਾਰਡਰਾਂ ਤੇ ਬੈਠਾ ਹੈ, ਤੁਹਾਡੇ ਤੋਂ ਦੁਖੀ ਹੈ। ਤੁਸੀਂ ਕਦੇ ਕੋਈ ਗੱਲ ਕਰਦੇ ਹੋ ਪੰਜਾਬ ਦੀ, ਜਿਨ੍ਹਾਂ ਨੇ ਅਸੀਂ ਤਾਂ 84 ਬਹੁਤ ਛੋਟੇ ਸੀਗੇ, ਅਸੀਂ ਤਾਂ ਦਿੱਲੀ ਵੇਲੇ ਅਸੀਂ ਬਹੁਤ ਛੋਟੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਹੋਇਆ ਕੀ ਹੈ, ਕਿਤਾਬਾਂ 'ਚ ਪੜ੍ਹਿਆ ਹੈ। ਲੇਕਿਨ ਅਸੀਂ ਕਤਲੇਆਮ ਹੁੰਦਾ ਦੇਖਿਆ ਬਾਰਡਰਾਂ ਤੇ, ਜਿਹੜੇ ਜਦੋਂ ਕਿਸਾਨ ਮਰੇ ਉੱਥੇ 800, 900, 700 ਇਹ ਫਿਗਰ ਹੈਗੀ ਹੈ ਕਿ ਕਿਸਾਨ ਮਰ ਗਿਆ, ਤੇ ਫਿਰ ਕਿਸਾਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਝੂਠਾ ਵਾਅਦਾ ਕਰਕੇ ਅੱਜ ਦੁਬਾਰਾ ਫਿਰ ਬਾਰਡਰਾਂ ਤੇ ਬੈਠਾ ਹੈ। ਤੁਸੀਂ ਸਿੱਖ ਹਿਤੈਸ਼ੀ ਹੋ, ਤੁਸੀਂ ਪੰਜਾਬ ਦੀ ਗੱਲ ਕਰੋਗੇ? ਮੇਰੇ ਕਹਿਣ ਦਾ ਮਤਲਬ ਇਹ ਕਤਲੇਆਮ ਹੁਣ ਕੋਈ ਮਾਰ ਨਹੀਂ ਰਿਹਾ, ਹੁਣ ਤੁਹਾਡੀ ਪੁਲਿਸ ਮਾਰ ਰਹੀ ਹੈ ਔਰ ਸਾਡੇ ਬੰਦੇ ਸੰਘਰਸ਼ ਕਰਦੇ ਕਰਦੇ ਮਰ ਰਹੇ ਆ ਸੜਕਾਂ ਤੇ। ਸੋ ਪ੍ਰਧਾਨ ਮੰਤਰੀ ਜੀ ਬਾਰੇ ਇਹ ਗੱਲ ਕਹਿਣਾ, ਡਾਕਟਰ ਮਨਮੋਹਨ ਸਿੰਘ ਦੇ ਰਾਜ 'ਚ ਕਦੇ ਨਹੀਂ ਹੋਇਆ, ਕਿਤੇ ਜਗ੍ਹਾ ਤੇ ਨਹੀਂ ਹੋਇਆ, ਕਿਸੇ ਸਥਾਨ ਤੇ ਨਹੀਂ ਹੋਇਆ ਇਹੋ ਜਿਹਾ ਕੁਛ।
ਦੂਸਰਾ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ, ਬਹੁਤ ਸਾਰੇ ਸਵਾਲ ਉੱਠਦੇ ਨੇ। ਤੁਹਾਡੀ ਇੰਡੀਆ ਅਲਾਈਅੰਸ ਹੈ ਕਿਉਂਕਿ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਿਆ ਜਾ ਰਿਹਾ?
ਦੇਖੋ, ਗੱਲ ਹੈ ਇਸ ਸਮੇਂ ਕਿਸੇ ਦੀ ਗ੍ਰਿਫਤਾਰੀ ਕਰਨਾ, ਚਾਹੇ ਉਹ ਕੋਈ ਵਿਅਕਤੀ ਹੈ, ਇਨਕੁਆਇਰੀ ਤੁਹਾਡੀ ਹੋ ਰਹੀ ਹੈ, ਤੁਸੀਂ ਇੱਕ ਮਹੀਨੇ ਦਾ ਸਮਾਂ ਟਪਾਓ ਤੁਸੀਂ, 4 ਜੂਨ ਤੋਂ ਬਾਅਦ ਜੋ ਇਨਕੁਆਇਰੀ ਕਰਨੀ ਹੈ, ਜਿਹਨੂੰ ਗ੍ਰਿਫਤਾਰ ਕਰਨਾ ਕਰ ਲਓ, ਲੇਕਿਨ ਇਸ ਸਮੇਂ ਚੁਣਾਵ ਤੋਂ ਪਹਿਲਾਂ ਤੁਸੀਂ ਬੈਂਕ ਅਕਾਊਂਟ ਸੀਜ਼ ਕਰਦੇ ਨੇ ਕਾਂਗਰਸ ਪਾਰਟੀ ਦੀ, ਮੇਨ ਆਪੋਜੀਸ਼ਨ ਪਾਰਟੀ ਹੈ, ਔਰ ਫਿਰ ਤੁਸੀਂ ਮਿਸਟਰ ਸੋਰੇਨ ਨੂੰ ਫੜ ਲੈਣਾ, ਚੀਫ ਮਿਨਿਸਟਰ ਝਾਰਖੰਡ ਨੂੰ ਫੜ ਲੈਣਾ, ਫਿਰ ਤੁਸੀਂ ਮੁੱਖ ਮੰਤਰੀ ਕੇਜਰੀਵਾਲ ਨੂੰ ਫੜ ਲੈਣਾ। ਹਾਲਾਂਕਿ ਸਾਡੇ ਬਹੁਤ ਮਤਭੇਦ ਹੈ, ਸਾਡੇ ਨਾਲ ਪੰਜਾਬ ਦੇ ਵਿੱਚ ਬਹੁਤ ਸਾਰਾ ਕੁਝ ਇਹੋ ਜਿਹਾ ਵਿਤਕਰਾ ਹੋਇਆ, ਇਹ ਤਸੱਦਦ ਹੋਇਆ, ਲੇਕਿਨ ਕਿਤੇ ਵੀ ਕੋਈ ਗਲਤ ਕੰਮ ਹੋਊਗਾ, ਅਸੀਂ ਉਹਦੇ ਖਿਲਾਫ ਹੈ। ਤੁਸੀਂ ਇਨਕੁਆਇਰੀ ਕਰੋ, ਤੁਸੀਂ ਡਿਟੇਲ 'ਚ ਜਾਣਾ ਹੈ ਜਾਓ, ਅਸੀਂ ਕਿਸੇ ਗੱਲ ਤੋਂ ਰੁਕਾਵਟ ਨਹੀਂ ਹੈ, ਲੇਕਿਨ ਚੁਣਾਵ ਤੋਂ ਬਾਅਦ ਹੁਣ ਤੁਸੀਂ ਇਸ
ਕਹਿੰਦੇ ਜੇਲ੍ਹ 'ਚ ਤੰਗ ਵੀ ਬਹੁਤ ਕੀਤਾ ਜਾ ਰਿਹਾ ਹੈ, ਕਦੀ ਇਨਸੂਲਿਨ ਨਹੀਂ ਮਿਲਦੀ, ਕਦੀ।
ਸੁਭਾਵਿਕ ਹੈ, ਜੇ ਤੁਸੀਂ, ਮੈਨੂੰ ਇਸ ਬਾਰੇ ਨਹੀਂ ਪਤਾ, ਸੁਣਿਆ ਹੈ ਵੀ ਕੀ ਹੋ ਰਿਹਾ ਜੇਲ੍ਹ ਦੇ ਵਿੱਚ, ਲੇਕਿਨ ਇਸ ਤਰ੍ਹਾਂ ਕਿਸੇ ਵੀ ਨਾਗਰਿਕ ਨਾਲ ਨਹੀਂ ਹੋਣਾ ਚਾਹੀਦਾ, ਬੀ it anybody, ਚਾਹੇ ਕੋਈ ਉਹ ਹੈ। ਦੂਸਰੀ ਗੱਲ ਕਿ ਜਿਹੜਾ ਤਰੀਕਾ ਹੈ ਤੁਹਾਡਾ, ਉਹ ਗਲਤ ਹੈ। ਤੁਸੀਂ 4 ਜੂਨ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਫੜ ਲੈਂਦੇ, ਪਰ 4 ਜੂਨ ਤੋਂ ਪਹਿਲਾਂ ਤੁਸੀਂ ਸਾਡੇ ਅਕਾਊਂਟ ਸੀ, ਸਾਨੂੰ ਜਿਹੜਾ ਇਨਕਮ ਟੈਕਸ ਦਾ ਜਿਹੜਾ ਨੋਟਿਸ ਦੇਣਾ ਸੀ, ਉਹ 4 ਜੂਨ ਤੋਂ ਬਾਅਦ ਕਰ ਲੈਂਦੇ। ਸੋ ਕਿਸੇ ਨਾਲ ਧੱਕਾ ਕਰਨ, ਇੱਥੇ ਪੰਜਾਬ 'ਚ ਜਿਹੜਾ ਸਾਡੇ ਕਾਂਗਰਸੀ ਭਰਾਵਾਂ ਨਾਲ ਧੱਕਾ ਹੋਇਆ ਸੱਤਾ ਸਰਕਾਰ ਤੋਂ, ਉਹਦਾ ਭੁਗਤਾਨ ਦੇਣਾ ਪਏਗਾ ਇਹਨਾਂ ਚੋਣਾਂ ਦੇ ਵਿੱਚ, ਤੁਸੀਂ ਦੇਖੋ।
ਪੰਜਾਬ 'ਚ ਆਮ ਆਦਮੀ ਪਾਰਟੀ ਕਹਿ ਰਹੀ ਕਿ ਅਸੀਂ 13 ਦੀਆਂ 13 ਸੀਟਾਂ ਜਿੱਤ ਰਹੇ ਹਾਂ ਔਰ ਬੜੇ ਆਰਾਮ ਦੇ ਨਾਲ ਜਿੱਤ ਰਹੇ ਹਾਂ, 13-0 ਹੋਏਗਾ, ਪੰਜਾਬ ਬਣੇਗਾ ਹੀਰੋ।
ਬਹੁਤ ਬਹੁਤ ਮੁਬਾਰਕਾਂ ਮੁੱਖ ਮੰਤਰੀ ਪੰਜਾਬ ਨੂੰ ਕਿ 0-13 ਵਾਲਾ ਟਾਰਗੇਟ ਨਾ ਰਹਿ ਜੇ, 13-0 ਵਾਲੀ ਤਾਂ ਗੱਲ ਜਿਹੜੀ ਆ ਉਹ ਨਹੀਂ ਹੋ ਰਹੀ ਹੈ। ਲੋਕ, ਤੁਸੀਂ ਦੱਸ ਦਿਓ 13-0 ਹੋਣਗੀਆਂ? ਅਗਰ News18, ਮੈਂ ਰਾਜਨੀਤੀ ਛੱਡ ਦਿਆਂਗਾ ਪੰਕਜ, ਕਰ ਲਾ ਸ਼ਰਤ ਲਾ, ਹਾਲਾਂਕਿ ਰਾਜਨੀਤੀ ਛੱਡ ਦਿਆਂਗਾ, ਅਗਰ 13-0 ਆ ਗਈ ਰਾਜਨੀਤੀ ਛੱਡ ਦਿਆਂਗਾ ਭਗਵਾਨ। ਸੋ ਇਹ ਕਹਿਣ ਦੀਆਂ ਗੱਲਾਂ, ਕਿਉਂਕਿ ਐਡੇ ਵੱਡੇ ਫਰਾਡ।
ਤੁਸੀਂ ਕਹਿ ਰਹੇ ਹੋ ਜੇ 13 ਆਮ ਆਦਮੀ ਪਾਰਟੀ ਦੀਆਂ ਪੰਜਾਬ 'ਚ ਆ ਗਈਆਂ, ਤੁਸੀਂ ਰਾਜਨੀਤੀ ਛੱਡ ਦੋਗੇ?
ਨਹੀਂ, ਮੈਂ ਤੁਹਾਨੂੰ ਪੁੱਛਦਾ, 13-0 ਆਉਣੀਆਂ?
ਨਹੀਂ, ਤੁਸੀਂ ਦੱਸ ਰਹੇ ਹੋ ਮੈਨੂੰ।
ਮੈਂ ਕਿਹਾ ਤੁਹਾਡਾ ਆਪਣੀ ਜੋ ਕਹੋਗੇ, ਮੈਂ ਸਾਰੀ ਜ਼ਿੰਦਗੀ ਮੇਰੀ ਓਨਰਸ਼ਿਪ ਤੁਹਾਨੂੰ ਦੇਣ ਲੱਗਿਆ। ਤੁਸੀਂ ਬੀਇੰਗ, ਕਿਉਂਕਿ ਸਭ ਤੋਂ ਵੱਧ ਮੀਡੀਆ ਵਾਲੇ ਫੀਲਡ 'ਚ ਜਾਂਦੇ ਆ, ਤੁਹਾਡੀ ਮੁਸਕਰਾਹਟ ਦੱਸ ਰਹੀ ਹੈ, ਤੁਹਾਨੂੰ ਹਰ ਬੰਦੇ ਦਾ ਪਤਾ ਹੁੰਦਾ ਵੀ ਕਿੱਥੇ ਕੀ ਹੋ ਰਿਹਾ, ਤੁਹਾਨੂੰ ਲੋਕ ਗੱਲ ਦੱਸ ਦਿੰਦੇ ਆ। ਤੁਸੀਂ ਦੱਸ ਦਿਓ ਵੀ 13-0 ਆਉਣੀਆਂ।
ਮੈਨੂੰ ਲੱਗਦਾ ਅਜੇ ਸਮਾਂ ਪਿਆ ਹੈ, ਅਜੇ 40 ਦਿਨ ਦੇ ਕਰੀਬ ਦਾ ਸਮਾਂ ਪਿਆ ਜਾਂ 38 ਦਿਨ ਦਾ ਸਮਾਂ ਪਿਆ, ਅਜੇ ਕਲੀਅਰ ਨਹੀਂ ਹੈ, ਲੇਕਿਨ ਨਹੀਂ, ਤੁਸੀਂ ਦੱਸ ਦਿਓ।
ਪਰ ਇਹ ਗੱਲ ਕਿਸੇ ਨੂੰ ਵੀ ਨਹੀਂ ਕਹਿਣੀ ਚਾਹੀਦੀ, ਪਰ ਇਹ ਗੱਲ ਕਹਿਣੀ ਨਹੀਂ ਚਾਹੀਦੀ ਕਿਸੇ ਨੂੰ। ਨੋ ਨੋ, ਮੇਰੇ ਕਹਿਣ ਦਾ ਮਤਲਬ 400 ਪਾਰ, 13-0, 25 ਸਾਲ ਰਾਜ ਕਰਾਂਗੇ, ਇਹ ਸਾਰੀਆਂ ਜਿਹੜੀਆਂ ਗੱਲਾਂ ਇਹ ਮੈਨੂੰ ਲੱਗਦਾ ਇਹ ਸ਼ੋਭਾ ਨਹੀਂ ਦਿੰਦੀਆਂ। ਇਸੇ ਕਰਕੇ ਲੀਡਰਾਂ ਦੇ ਗੱਲ ਦਾ ਜਿਹੜੀ ਗੱਲ ਹੈ ਉਹਦਾ ਕੋਈ ਮਾਇਨੇ ਨਹੀਂ ਰੱਖਿਆ ਸਮਝਦੇ ਲੋਕ, ਕਿਉਂਕਿ ਬਹੁਤ ਵੱਡੇ ਗੱਪ ਮਾਰਦੇ ਨੇ। ਕਾਂਗਰਸ ਪਾਰਟੀ ਮੈਨੂੰ ਲੱਗਦਾ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਆਏਗੀ 2024 ਦੀਆਂ ਚੋਣਾਂ 'ਚ।
ਦੂਸਰਾ ਇਹ ਕਿ ਜਿਹੜੇ ਤੁਸੀਂ ਹੁਣ ਤੱਕ ਕੈਂਡੀਡੇਟ ਅਨਾਉਂਸ ਕੀਤੇ, ਮੁਹੰਮਦ ਸਦੀਕ ਹੋਰਾਂ ਦੀ ਟਿਕਟ ਕੱਟ ਦਿੱਤੀ, ਉੱਥੇ ਤਾਂ ਕਹਿੰਦੇ ਕਿ ਇਲੈਕਸ਼ਨ ਘੱਟ, ਅਖਾੜੇ ਵਾਲੀ ਸਿਚੁਏਸ਼ਨ ਜ਼ਿਆਦਾ ਨਜ਼ਰ ਆ ਰਹੀ ਸੀਗੀ। ਮੁਹੰਮਦ ਸਦੀਕ ਕਹਿੰਦੇ ਉੱਥੋਂ ਸ਼ਾਇਦ ਤੁਸੀਂ ਸਾਗਰ ਦੀ ਵਹੁਟੀ ਦੇ ਘਰ ਵਾਲੇ ਨਾਲ ਵੀ ਤੁਸੀਂ ਟਾਈ ਅਪ ਕਰ ਰਹੇ ਸੀਗੇ ਕੋਈ ਇਸ
ਸਾਗਰ ਦੀ ਵਹੁਟੀ ਨੂੰ ਸੁਖਬੀਰ ਦੇ ਰਿਹਾ ਸੀ ਟਿਕਟ, ਸੁਖਬੀਰ ਜੀ, ਸੌਰੀ, ਸੁਖਬੀਰ ਜੀ ਦੇ ਰਹੇ ਸੀ ਟਿਕਟ, ਜਿਹੜਾ ਮੈਨੂੰ ਪਤਾ ਲੱਗਿਆ। ਮੈਂ ਲੋਕ ਯਾਰ
ਨਹੀਂ, ਪਰ ਉੱਥੇ ਮੁਹੰਮਦ ਸਦੀਕ ਤਾਂ, ਮੁਹੰਮਦ ਸਦੀਕ ਚ ਕੀ ਕਮੀ ਕੀ ਸੀ? ਉੱਥੇ ਇੱਕ ਪਾਸੇ ਹੰਸਰਾਜ ਹੁੰਦੇ, ਇੱਕ ਪਾਸੇ ਕਰਮਜੀਤ, ਇੱਕ ਪਾਸੇ ਮੁਹੰਮਦ ਸਦੀਕ, ਸਭ ਤੋਂ ਇੰਟਰਸਟਿੰਗ ਤੇ ਸਭ ਤੋਂ ਸੋਹਣੀ ਸੀਟ ਜਿਹੜੀ ਉਹ ਹੋ ਜਾਣੀ ਸੀ।
ਦੇਖੋ, ਸਦੀਕ ਸਾਹਿਬ ਬਹੁਤ ਨਾਓ, ਸਦੀਕ ਸਾਹਿਬ ਕਲਾਕਾਰ ਨਹੀਂ ਰਹੇ, he is a politician now. ਪਹਿਲਾਂ ਉਹ ਚੁਣਾਵ ਲੜੇ, ਐਮਐਲਏ ਦਾ ਚੁਣਾਵ ਲੜੇ, ਦੋ ਚੁਣਾਵ ਲੜੇ, ਫਿਰ ਐਮਪੀ ਰਹੇ। ਸੋ ਜਿਹੜੇ ਕਲਾਕਾਰ ਆ, ਉਹ ਆਉਂਦੇ ਆ ਤੇ ਚਲੇ ਜਾਂਦੇ ਆ, ਆਉਂਦੇ ਆ ਤੇ ਚਲੇ ਜਾਂਦੇ ਆ। ਔਰ ਕਲਾਕਾਰ ਕੋਈ ਮਾੜੇ ਲੋਕ ਨਹੀਂ ਹੁੰਦੇ, ਬਹੁਤ ਚੰਗੇ ਲੋਕ ਹੁੰਦੇ ਆ ਕਲਾਕਾਰ ਵੀ। ਉਹਨਾਂ ਦਾ ਹਰ ਬੰਦੇ ਦਾ ਆਪਦਾ ਆਪਦਾ ਕਿੱਤਾ ਹੈ। ਉਹ ਪ੍ਰੈਸ ਵਾਲੇ ਕੋਈ ਮਾੜਾ ਨਹੀਂ ਹੁੰਦਾ, ਤੁਹਾਡਾ ਆਪਦਾ ਕਿੱਤਾ ਹੈ, ਸਾਡਾ ਆਪਦਾ। ਮੈਂ ਇਹ ਕਿਹਾ ਸੀ, ਜਿਸਕਾ ਕੰਮ ਉਸੀ ਕੋ ਸਾਧੇ। ਜਿਹਦਾ ਕੰਮ ਹੈ, politics it's a different system, ਇਹ ਵੱਖਰੀ ਚੀਜ਼ ਹੈ ਔਰ ਕਲਾਕਾਰ it's a ਵੱਖਰੀ ਚੀਜ਼।
ਲੇਕਿਨ ਮੌਜੂਦਾ ਮੈਂਬਰ ਪਾਰਲੀਮੈਂਟ ਦੀਆਂ ਟਿਕਟਾਂ ਕਿਉਂ ਕੱਟੀਆਂ ਗਈਆਂ? ਜਸਵੀਰ ਡਿੰਪਾ ਹੋਰਾਂ ਦੀ ਟਿਕਟ ਕੱਟ ਦਿੱਤੀ ਕਿ ਤੁਹਾਡੇ ਪਹਿਲਾਂ ਹੀ ਜਿਹੜਾ, ਹਾਂਜੀ।
ਡਿੰਪਾ ਨੇ ਤਾਂ- ਡਿੰਪਾ ਜੀ ਨੇ ਆਪ ਹੀ ਕਿਹਾ, ਕੋਈ ਨਹੀਂ ਕੱਟੀ ਗਈ। ਸਦੀਕ ਸਾਹਿਬ ਵੀ ਜਿਹੜੇ ਸਾਡੇ ਨੇ।
ਸਦੀਕ ਸਾਹਿਬ ਨੇ ਨਹੀਂ ਕਿਹਾ ਸੀ।
ਨਹੀਂ, ਸਦੀਕ ਸਾਹਿਬ
ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਲੱਗ ਰਿਹਾ ਸੀ ਕਿ ਮੈਂ ਇਲੈਕਸ਼ਨ ਜਿਹੜੀ ਹੈ ਉਹ ਲੜੂੰਗਾ।
ਸਦੀਕ ਸਾਹਿਬ- ਨਹੀਂ,
ਕਹਿੰਦਾ ਪਾਰਟੀ ਨੇ ਤਾਂ ਮੈਨੂੰ ਇਸ ਪੋਜੀਸ਼ਨ 'ਚ ਕਦੀ ਦੱਸਿਆ ਹੀ ਨਹੀਂ ਕਿ ਮੈਂ ਇਲੈਕਸ਼ਨ ਜਿਹੜੀ ਹੈ ਨਹੀਂ ਟਿਕਟ ਦੇ ਰਹੀ ਪਾਰਟੀ।
ਹੁਣ ਇਹ ਪਾਰਟੀ ਨੇ ਫੈਸਲਾ ਕਰਨਾ ਹੈ। ਸਦੀਕ ਸਾਹਿਬ ਸਾਡੇ ਬਹੁਤ ਹੀ ਹੋਣਹਾਰ ਵਿਅਕਤੀ ਨੇ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਪਾਰਟੀ ਉਹਨਾਂ ਨੂੰ ਵਧੀਆ ਚੰਗੀ ਜਗ੍ਹਾ ਤੇ ਤਰਜੀਹ ਦੇਗੀ ਆਉਣ ਵਾਲੇ ਸਮੇਂ 'ਚ। ਪਰ ਯਾਰ, ਕਦੇ ਟਿਕਟ ਮਿਲਣੀ, ਕਦੇ ਕੱਟੀ ਜਾਣੀ, ਇਹ ਇੱਕ ਸਿਲਸਿਲਾ ਯਾਰ। ਕਾਂਗਰਸੀ ਹੁਣ 117 ਸਾਡੇ ਕੋਲ ਸੀਟਾਂ ਨੇ, 13 ਪਾਰਲੀਮੈਂਟ ਨੇ। ਇਸ ਤੋਂ ਬਿਨਾਂ ਵੀ ਤਾਂ ਲੋਕ ਕਾਂਗਰਸੀ ਨੇ ਜਿਨ੍ਹਾਂ ਨੇ ਕਾਂਗਰਸ ਨੂੰ ਵੋਟਾਂ ਪਾ ਕੇ ਜਿਤਾਉਂਦੇ ਨੇ, ਉਹਨਾਂ ਨੂੰ ਮੌਕਾ ਵੀ ਕਦੇ ਕਦੇ ਦੇਣਾ ਚਾਹੀਦਾ ਨਾ ਆਮ ਲੋਕਾਂ ਨੂੰ। ਔਰ ਸਭ ਤੋਂ ਵੱਡੀ ਗੱਲ ਪੰਕਜ, ਲੋਕ ਵੂਮਨ ਰਿਜ਼ਰਵੇਸ਼ਨ ਦੀ ਗੱਲ ਕਰਦੇ ਆ, ਵੂਮਨ ਰਿਪਰੈਜ਼ੈਂਟੇਸ਼ਨ ਦੀ ਗੱਲ ਕਰਦੇ ਆ। ਸਾਡੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਨ੍ਹਾਂ ਨੇ ਦੋ ਟਿਕਟਾਂ ਹੁਣ ਤੱਕ 28% ਦੇ ਹਿਸਾਬ ਨਾਲ ਅਸੀਂ ਲੋਕਾਂ ਔਰਤਾਂ ਨੂੰ ਅਹਿਮੀਅਤ ਦਿੱਤੀ ਹੈ। ਔਰ ਲੋਕ ਕਹਿੰਦੇ ਸੀ ਆਮ ਆਦਮੀ ਪਾਰਟੀ ਸਿੰਪਲ ਬੰਦੇ, ਕਾਰਿਆਕਰਤਾ। ਮੈਂ ਇਸ ਗੱਲ ਦਾ ਅੱਜ ਮੈਨੂੰ ਫਕਰ ਹੈ ਕਿ ਯਾਮਨੀ ਗੋਮਰ, ਇੱਕ ਆਮ ਲੜਕੀ ਨੂੰ ਅੱਜ ਅਸੀਂ ਘਰੋਂ ਬੁਲਾ ਕੇ ਟਿਕਟ ਦਿੱਤੀ ਹੈ, ਜਿੱਥੇ ਕਿ ਦੂਜੇ ਚੁਣਾਵ ਉਹ ਲੜ ਰਹੇ ਨੇ, ਜਿਹੜਾ ਇਧਰੋਂ ਗਿਆ, ਇਧਰੋਂ ਗਿਆ। ਔਰ ਤੁਸੀਂ ਦੇਖ ਲਿਓ ਜੋ ਫਤਵਾ ਕੀ ਹੋਏਗਾ। ਯਾਮਨੀ ਗੋਮਰ ਔਰ ਜਿਹੜੇ ਆਮ ਲੋਕ ਹੋਣਗੇ ਨਾ, ਸਾਰੇ ਜਿੱਤ ਕੇ ਤੁਹਾਡੇ ਸਾਹਮਣੇ ਇਹ ਆਉਣਗੇ ਕਿ ਸਹੀ ਮਾਇਨੇ ਚ ਕਾਂਗਰਸ ਪਾਰਟੀ ਆਮ ਲੋਕਾਂ ਦੀ ਗੱਲ ਕਰਦੀ ਹੈ।
ਪੁਸ਼ਅਪ ਲਾ ਲੈਂਦੇ ਹੋ ਤੁਸੀਂ?
ਹਾਂ, ਲਾ ਲੈਂਦੇ ਹਾਂ, ਸੂਰਿਆ ਨਮਸਕਾਰ ਕਰ ਲੈਂਦੇ ਹਾਂ। ਤੁਸੀਂ ਉਹ ਤਾਂ ਜੇ ਨਾ ਕਰਾਂਗੇ ਤਾਂ ਫਿਰ ਕੰਮ, ਮੈਂ ਤੁਹਾਨੂੰ ਆਖਿਆ ਨਾ ਕਿ
ਤੇ ਦਿਖਾ ਦਿਓ ਫਿਰ, ਲੋਕ ਵੀ ਦੇਖ ਲੈਣ ਕਿ ਸਿਆਸੀ ਲੀਡਰ ਕਿਵੇਂ ਲਾਉਂਦੇ ਆ, ਕਿਉਂਕਿ ਜ਼ਿਆਦਾਤਰ ਸਿਆਸੀ ਲੀਡਰਾਂ ਦੇ ਮੇਰੇ ਵਾਂਗੂ weight ਹੀ ਵਧੇ ਹੁੰਦੇ, ਕੁਝ ਫਿੱਟ ਲੱਗ ਰਹੇ। ਹਾਲਾਂਕਿ ਪਿਛਲੇ ਮਹੀਨੇ ਤੁਹਾਡਾ ਪੇਟ ਬਾਹਰ ਸੀਗਾ, ਇਸ ਮਹੀਨੇ ਅੰਦਰ ਤੁਸੀਂ ਮੈਨੂੰ ਲੱਗਦਾ ਮਿਹਨਤ ਲਾ ਕੇ ਕਰ ਲਈ ਹੈ।
ਚਿੰਤਾ, ਚਿੰਤਾ, ਫਿਕਰ, ਲੋਕਾਂ ਨੂੰ ਮਨਾਉਣਾ, ਸੋ ਇਸ ਕਰਕੇ।
ਕਿੰਨੇ ਪੁਸ਼ਅਪ ਲਾ ਲੋਗੇ ਇੱਕ ਵਾਰ 'ਚ?
ਪੁਸ਼ਅਪ ਲਾ ਲਈਦੇ ਆ 10, 12, 15, ਬਟ ਨਾਲ ਸੂਰਿਆ ਨਮਸਕਾਰ ਕਰ ਲਈਦਾ।
ਚਲੋ, ਦੇਖ ਲੈਂਦੇ ਹਾਂ ਤੁਹਾਨੂੰ।
ਨਮਸਕਾਰ is more important than
ਮੈਂ ਕਿਹਾ ਤੁਹਾਡੀ ਸੈਰ ਖਰਾਬ ਕੀਤੀ ਹੈ, ਪਰ ਤੁਹਾਨੂੰ ਥੋੜਾ ਜਿਹਾ ਮੌਕਾ ਵੀ ਨਾਲੋਂ ਨਾਲ ਦੇ ਦਿੰਦੇ ਹਾਂ।
ਚਲੋ, let's start from Surya Namaskar. Right.